ਜ਼ਿਲ੍ਹਾ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਦੂਹੇਵਾਲ ਤੋਂ ਤਿੰਨ ਨੌਜਵਾਨ ਜਿਹੜੇ ਆ ਉਹ ਇੱਕ ਗੱਡੀ ਲੈ ਕੇ ਹਿਮਾਚਲ ਪ੍ਰਦੇਸ਼ ਦੀਆਂ ਵਾਦੀਆਂ 'ਚ ਚਲੇ ਜਾਂਦੇ ਆ। ਉੱਥੇ ਕਹਿੰਦੇ ਆ ਘੁੰਮ ਕੇ ਆਉਂਦੇ ਆ, ਪੰਜਾਬ ਦੇ ਵਿੱਚ ਹੁਮਸ ਬਹੁਤ ਆ, ਗਰਮੀ ਬਹੁਤ ਆ, ਥੋੜ੍ਹਾ ਜਿਹਾ ਕਹਿੰਦੇ ਠੰਡੇ ਇਲਾਕੇ 'ਚ ਜਾਂਦੇ ਆ, ਪਹਾੜਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਕਹਿੰਦੇ ਮਨ ਨੂੰ ਥੋੜ੍ਹਾ ਚੈਨ ਪਏਗਾ। ਇਹਨਾਂ ਦੇ ਮਨ ਨੂੰ ਚੈਨ ਪਿਆ ਕਿ ਨਹੀਂ ਪਿਆ, ਪਰ ਇਹਨਾਂ ਦੇ ਮਾਤਾ ਪਿਤਾ ਜਿਹੜੇ ਆ ਉਹ ਬੇਚੈਨ ਹੋ ਗਏ ਆ ਤੇ ਨਾਲ ਪੂਰਾ ਪੰਜਾਬੀ ਸਮਾਜ ਜਿਹੜਾ ਉਹ ਬੇਚੈਨ ਹੋ ਗਿਆ, ਕਿਉਂਕਿ ਇਹਨਾਂ ਨੇ ਉੱਥੇ ਜਾ ਕੇ ਹਰਕਤ ਹੀ ਇਹੋ ਜਿਹੀ ਕੀਤੀ ਆ ਕਿ ਜਿਹਦੇ ਨਾਲ ਇਸ ਵੇਲੇ ਇਹ ਖਬਰ ਜਿਹੜੀ ਆ ਜਿੱਥੇ ਵਾਇਰਲ ਹੋ ਰਹੀ ਆ, ਇਹਦਾ ਸੀਸੀਟੀਵੀ ਫੁਟੇਜ, ਤੇ ਇਹਨਾਂ ਨੇ ਹਰਕਤ ਹੀ ਇਹੋ ਜਿਹੀ ਕੀਤੀ ਆ ਵੀ ਜਿਹਦੇ ਨਾਲ ਸਾਰਿਆਂ ਦੇ ਵਿੱਚ ਬੇਚੈਨੀ ਵੱਧ ਗਈ ਆ। ਅਰਪਿਤ ਸਿੰਘ, ਸਨਮਪ੍ਰੀਤ ਸਿੰਘ ਤੇ ਕੁਲਵਿੰਦਰ ਸਿੰਘ ਪਿੰਡ ਦੂਹੇਵਾਲ ਤੋਂ ਹਿਮਾਚਲ ਪ੍ਰਦੇਸ਼ ਦੇ ਜੋਗਿੰਦਰ ਨਗਰ, ਜਿਹਨੂੰ ਮੰਡੀ ਜੋਗਿੰਦਰ ਨਗਰ ਕਹਿੰਦੇ ਆ, ਮੰਡੀ ਜ਼ਿਲ੍ਹਾ ਤੇ ਜੋਗਿੰਦਰ ਨਗਰ ਕਸਬਾ, ਹਸੀਨ ਵਾਦੀਆਂ ਨੇ, ਪਹਾੜ ਨੇ, ਮੌਸਮ ਠੰਡਾ। ਉੱਥੇ ਜਦੋਂ ਇਹ ਘੁੰਮਣ ਜਾਂਦੇ ਆ ਤਾਂ ਸਵਿਫਟ ਗੱਡੀ ਇਹਨਾਂ ਦੇ ਕੋਲ ਹੁੰਦੀ ਆ। ਇੱਕ ਲੜਕੀ ਜਿਹੜੀ ਆ ਉਹ ਬਾਜ਼ਾਰ ਦੇ ਵਿੱਚ ਬੱਸ ਦੀ ਉਡੀਕ ਕਰ ਰਹੀ ਹੁੰਦੀ ਆ। ਦੱਸਿਆ ਜਾ ਰਿਹਾ ਵੀ ਉਹ ਲੜਕੀ ਜਿਹਦਾ ਨਾਂ ਨੇਹਾ ਵਰਮਾ, ਵੀਹ ਸਾਲ ਉਹਦੀ ਉਮਰ ਆ, ਉਹ ਕਾਲਜ ਤੋਂ ਆ ਰਹੀ ਸੀ, ਬੱਸ ਸਟਾਪ ਦੇ ਉੱਤੇ ਖੜੀ ਹੋਈ ਸੀ ਤੇ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਇਹਨਾਂ ਤਿੰਨਾਂ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਰੱਬ ਜਾਣੇ ਕੀ ਖੁਰਾਫਾਤ ਆਈ ਕਿ ਪਤਾ ਨਹੀਂ ਇਹਨਾਂ ਨੂੰ ਨਸ਼ੇ ਦੀ ਤੋੜ ਲੱਗੀ, ਪੈਸੇ ਮੁੱਕ ਗਏ। ਇਹਨਾਂ ਨੇ ਉਸ ਲੜਕੀ ਦਾ ਚਲਦੀ ਗੱਡੀ ਚੋਂ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਨੇ ਆਪਣੇ ਗਲ ਦੇ ਵਿੱਚ ਪਾਇਆ ਹੋਇਆ ਸੀ। ਬੈਗ ਦੀ ਤਣੀ ਮਜ਼ਬੂਤ ਹੋ ਸਕਦੀ ਹੈ, ਲੜਕੀ ਦਾ ਦ੍ਰਿੜ ਨਿਸ਼ਚਾ ਹੋ ਸਕਦਾ ਵੀ ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਮੁੰਡਿਆਂ ਨੇ ਤਾਂ ਅੱਜਕੱਲ੍ਹ ਕੰਮ ਹੀ ਫੜਿਆ ਹੋਇਆ ਲੁੱਟਾਂ ਖੋਹਾਂ ਦਾ। ਲੜਕੀ ਜਿਹੜੀ ਹੈ ਇਹਨਾਂ ਦਾ ਮੁਕਾਬਲਾ ਕਰਦੀ ਹੈ, ਭਾਵੇਂ ਇਹ ਉਹਨੂੰ ਵੀਹ ਮੀਟਰ ਤੱਕ ਗੱਡੀ ਨਾਲ ਘਸੀਟਦੇ ਲੈ ਜਾਂਦੇ ਆ, ਲੜਕੀ ਆਪਣਾ ਬੈਗ ਜਿਹੜਾ ਛੱਡਦੀ ਨਹੀਂ ਆ। ਇਹ ਹਾਰ ਕੇ ਫਿਰ ਲੜਕੀ ਨੂੰ ਛੱਡ ਦਿੰਦੇ ਆ। ਸੀਸੀਟੀਵੀ ਫੁਟੇਜ ਦੇ ਵਿੱਚ ਤੁਹਾਨੂੰ ਨਹੀਂ ਦਿਖਾਇਆ ਜਾ ਸਕਦਾ, ਪਰ ਇਹ ਲੜਕੀ ਨੂੰ ਫਿਰ ਆਪੇ ਹੀ ਛੱਡ ਦਿੰਦੇ ਆ ਤੇ ਗੱਡੀ ਦਾ ਜਿਹੜਾ ਬੈਲੈਂਸ ਆ ਉਹ ਵਿਗੜ ਜਾਂਦਾ, ਜਿਹੜੀ ਇਹ ਗੱਡੀ ਸਵਿਫਟ ਚਲਾ ਰਹੇ ਹੁੰਦੇ ਆ। ਅੱਗੇ ਇਹਨਾਂ ਨੂੰ ਇੱਕ ਹੋਮਗਾਰਡ ਦਾ ਜਵਾਨ ਟੱਕਰਦਾ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਵੀ ਭਾਈ ਪਹਾੜੀ ਇਲਾਕਾ, ਇਹ ਕੋਈ ਮੈਦਾਨੀ ਇਲਾਕਾ ਤੇ ਹੈ ਨਹੀਂ, ਇਹ ਕੋਈ ਰੇਸਿੰਗ ਟਰੈਕ ਤੇ ਹੈ ਨਹੀਂ, ਤੁਸੀਂ ਗੱਡੀ ਕਿੱਧਰ ਨੂੰ ਭਜਾਈ ਜਾਂਦੇ ਹੋ। ਇਹ ਜਦੋਂ ਗੱਡੀ ਉਹਦੇ 'ਚ ਮਾਰਨ ਲੱਗਦੇ ਆ, ਉਹ ਮਸਾਂ ਹੀ ਬਚਾਅ ਕਰਦਾ, ਤਾਂ ਇਹ ਅੱਗੇ ਜਾ ਕੇ ਗੱਡੀ ਮਾਰ ਦਿੰਦੇ ਆ ਇੱਕ ਸਕੂਟਰੀ ਸਵਾਰ ਮਹਿਲਾ ਦੇ ਉੱਤੇ। ਬਾਜ਼ਾਰ ਸੀਗਾ, ਲੋਕ ਇਕੱਠੇ ਹੋ ਜਾਂਦੇ ਆ, ਇਹਨਾਂ ਨੂੰ ਫੜ ਲਿਆ ਜਾਂਦਾ। ਜਦੋਂ ਇਹਨਾਂ ਨੂੰ ਫੜਿਆ ਜਾਂਦਾ ਤਾਂ ਫਿਰ ਇਹਨਾਂ ਦੀ ਸ਼ਨਾਖਤ ਸਾਹਮਣੇ ਆ ਜਾਂਦੀ ਆ ਵੀ ਇੱਕ ਅਰਪਿਤ ਸਿੰਘ ਆ ਵੀਹ ਇੱਕੀ ਸਾਲ ਦਾ, ਇੱਕ ਸਤਨਾਮ ਸਿੰਘ ਆ ਬਾਈ ਸਾਲ ਦਾ ਤੇ ਤੀਜਾ ਕੁਲਵਿੰਦਰ ਆ। ਪੰਜਾਬ ਦੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਜਿਹੜਾ ਕਸਬਾ ਗਿੱਦੜਬਾਹਾ ਤੋਂ ਇਹ ਘੁੰਮਣ ਗਏ ਹੋਏ ਆ। ਘੁੰਮਣ ਗਿਆ ਨੇ ਇਹੋ ਜਿਹਾ ਚੰਨ ਚਾੜਿਆ ਵੀ ਹਾਲੇ ਤੱਕ ਜਿਹੜਾ ਪੰਜਾਬ ਤੇ ਹਿਮਾਚਲ ਦੇ ਵਿੱਚ ਇੱਕ ਕਨਫਲਿਕਟ ਪੈਦਾ ਹੋਇਆ ਹੋਇਆ ਸੀਗਾ, ਜਦੋਂ ਕੰਗਣਾ ਰਣੌਤ ਚੰਡੀਗੜ੍ਹ ਦੇ ਏਅਰਪੋਰਟ ਤੇ ਸੀਗੀ ਤੇ ਕੁਲਵਿੰਦਰ ਕੌਰ ਸੀ I S F ਦੀ ਜਵਾਨ ਦੇ ਨਾਲ ਉਹਦੀ ਝੜਪ ਹੋਈ, ਜਿਸ ਤੋਂ ਬਾਅਦ ਇੰਨਾ ਵਿਵਾਦ ਖੜਾ ਹੋਇਆ, ਇੰਨੀਆਂ ਗੱਡੀਆਂ ਟੁੱਟੀਆਂ, ਇੰਨਾ ਕੁਝ ਹੋਇਆ ਤੇ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਵੀ ਅਸੀਂ ਕਰ ਕੀ ਰਹੇ ਹਾਂ। ਇਸ ਵੇਲੇ ਇਹਨਾਂ ਦੋਵਾਂ ਸੂਬਿਆਂ ਦੇ ਜਿਹੜੇ ਲੋਕ ਆ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਗੁੱਸਾ ਪੈਦਾ ਹੋਇਆ ਹੋਇਆ ਵੀ ਇਹ ਹੋ ਕੀ ਰਿਹਾ। ਪੰਜਾਬ ਦੇ ਬੰਦੇ ਜਿਹੜੇ ਆ ਉਹ ਕਹਿੰਦੇ ਹਿਮਾਚਲ ਜਾ ਕੇ ਬਦਮਾਸ਼ੀ ਕਰਦੇ ਆ, ਲੜਾਈ ਝਗੜਾ ਕਰਦੇ ਆ। ਉਹ ਅੰਮ੍ਰਿਤਸਰ ਵਾਲਾ ਕੇਸ, ਉਹ ਐਨ ਆਰ ਆਈ ਜੋੜਾ ਜਿਹੜਾ ਸਪੇਨ ਤੋਂ ਘੁੰਮਣ ਆਇਆ ਸੀ, ਜੋ ਕੁਝ ਉਹਨਾਂ ਦੇ ਨਾਲ ਹੋਇਆ।
ਪੰਜਾਬ ਦੇ ਕਈ ਲੀਡਰਸ ਨੂੰ ਜਿਹੜਾ ਵਿੱਚ ਪੈਣਾ ਪਿਆ, ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਹੋਣਾ ਨੂੰ ਫੋਨ ਕਰਨਾ ਪਿਆ, ਚਰਨਜੀਤ ਸਿੰਘ ਚੰਨੀ ਹੋਣਾ ਨੇ ਫੋਨ ਕੀਤਾ। ਸੋ ਐਡਾ ਇਸ ਵੇਲੇ ਟੈਂਸ ਸਿਚੁਏਸ਼ਨ ਬਣੀ ਹੋਈ ਆ ਤੇ ਇਹਨਾਂ ਨੇ ਆ ਜਿਹੜੀ ਇਹੋ ਜੀ ਬੇਤੁਕੀ ਕਰਤੂਤ ਕਹਿ ਲਈਏ, ਮਾੜੀ ਹਰਕਤ ਕਹਿ ਲਈਏ, ਇਹ ਕਰਕੇ ਇੱਕ ਵਾਰ ਫੇਰ ਤੋਂ ਇਹ ਸਾਰੀ ਚਰਚਾ ਜਿਹੜੀ ਹੌਲੀ-ਹੌਲੀ ਠੰਡੀ ਹੋ ਰਹੀ ਸੀ, ਠੰਡ ਠੰਡੌਲਾ ਹੋ ਰਿਹਾ ਸੀ, ਉਹਨੂੰ ਫੇਰ ਜਿਹੜਾ ਇਹਨਾਂ ਨੇ ਹਵਾ ਦੇ ਦਿੱਤੀ ਹੈ। ਇਸ ਵਕਤ ਇਹਨਾਂ ਨੂੰ ਫੜ ਲਿਆ ਗਿਆ, ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਪਰ ਲੋਕ ਇਸ ਵੇਲੇ ਕੀ ਸੋਚਦੇ ਹੋਣਗੇ ਵੀ ਇਹ ਕਰਦੇ ਕੀ ਆ, ਪੰਜਾਬ ਤੋਂ ਮੁੰਡੇ ਆਉਂਦੇ ਆ ਤੇ ਇਹ ਇਦਾਂ ਦੀਆਂ ਹਰਕਤਾਂ ਕਰਦੇ ਹੀ ਕਿਉਂ ਆ? ਹਾਲਾਂਕਿ ਸਾਰੇ ਟੂਰਿਸਟ ਇਦਾਂ ਕਰਦੇ ਵੀ ਨਹੀਂ ਹੈਗੇ, ਪਰਿਵਾਰ ਦੇ ਨਾਲ ਜਾਂਦੇ ਆ ਲੋਕ, ਘੁੰਮਦੇ ਫਿਰਦੇ ਆ, ਦੋ ਚਾਰ ਪੰਜ ਦਿਨ ਬਾਅਦ ਘਰ ਨੂੰ ਆ ਜਾਂਦੇ ਆ। ਪਰ ਹੁਣ ਇਹਨਾਂ ਦਾ ਜਿਹੜਾ ਡੋਪ ਟੈਸਟ ਵੀ ਕਰਾਇਆ ਜਾਏਗਾ। ਸੁਭਾਵਿਕ ਜੀ ਗੱਲ ਹੈ ਵੀ ਤੁਸੀਂ ਚੱਲਦੀ ਗੱਡੀ ਦੇ ਵਿੱਚੋਂ, ਜੇ ਤੁਸੀਂ ਗੱਡੀ ਲੈ ਕੇ ਗਏ ਹੋ, ਜੇ ਤੁਸੀਂ ਘਰੋਂ ਘੁੰਮਣ ਚਲੇ ਗਏ ਹੋ, ਤੇ ਤੁਸੀਂ ਪਹਿਲਾਂ ਇਹ ਸੋਚ ਕੇ ਗਏ ਹੋਵੋਗੇ ਨਾ ਵੀ ਸਾਡੇ ਕੋਲ ਪੈਸੇ ਹੈ ਜਾਂ ਨਹੀਂ ਹੈ, ਸਾਡੇ ਕੋਲ ਸਾਡਾ ਖਰਚਾ ਹੈਗਾ, ਜੇ ਅਸੀਂ ਦੋ ਚਾਰ ਪੰਜ ਦਿਨ ਉੱਥੇ ਰਹਿਣਾ ਉਹ ਖਰਚਾ ਹੈਗਾ ਕਿ ਨਹੀਂ ਹੈਗਾ। ਪਰ ਇਹਨਾਂ ਨੇ ਉੱਥੇ ਜਦੋਂ ਇਹ ਹਰਕਤ ਕੀਤੀ, ਸੀਸੀਟੀਵੀਜ਼ ਦੀ ਫੁਟੇਜ ਵਾਇਰਲ ਹੋਣ ਲੱਗੀ, ਇਹ ਫੜ ਲਏ ਗਏ। ਪਹਿਲਾਂ ਹੋਮਗਾਰਡ ਦੇ ਜਵਾਨ 'ਚ ਗੱਡੀ ਮਾਰਨ ਲੱਗੇ ਸੀ, ਫਿਰ ਇੱਕ ਐਕਟਿਵਾ ਸਵਾਰ ਮਹਿਲਾ ਦੇ ਗੱਡੀ ਮਾਰੀ, ਜਿੱਥੋਂ ਇਹ ਕਾਬੂ ਆਏ, ਫਿਰ ਲੋਕਾਂ ਨੇ ਇਹਨਾਂ ਨੂੰ ਫੜ ਲਿਆ ਤੇ ਹੁਣ ਇਸ ਵੇਲੇ ਪੁਲਿਸ ਦੀ ਗ੍ਰਿਫਤ 'ਚ ਨੇ ਤੇ ਰੱਜ ਕੇ ਲਾਹਨਤਾਂ ਇਹਨਾਂ ਤਿੰਨਾਂ ਨੂੰ ਪੈ ਰਹੀਆਂ ਨੇ ਇਹਨਾਂ ਦੀ ਇਸ ਕਰਤੂਤ ਕਰਕੇ।
Subscribe to One India channel and never miss an update.